ਅ, ਮੈਂ ਹਰਬੀਰ ਸਿੰਘ ਅ, ਬਬਲੂ ਸਿੰਧੀ ਰਮਦਾਸ, ਸਟੇਟ ਜੁਆਇੰਟ ਸੈਕਟਰੀ, ਆਮ ਆਦਮੀ ਪਾਰਟੀ। ਮੈਂ ਆਪਣੇ ਵੱਲੋਂ, ਆਪਣੇ ਸਿੰਧੀ ਪਰਿਵਾਰ ਰਮਦਾਸ ਵੱਲੋਂ ਔਰ ਸਾਡੀ ਲੋਕਾਂ ਦੀ ਹਰਮਨ ਪਿਆਰੀ ਪਾਰਟੀ ਆਮ ਆਦਮੀ ਪਾਰਟੀ ਦੇ ਵੱਲੋਂ ਸਾਰੇ ਸਿੱਖ ਜਗਤ ਨੂੰ ਔਰ ਸਾਰੇ ਇਸ ਦੁਨੀਆ 'ਚ ਵਸਦੇ ਲੋਕਾਂ ਨੂੰ ਵਿਸਾਖੀ ਦੀ, ਖਾਲਸਾ ਸਾਜਨਾ ਦਿਵਸ ਦੀ ਬਹੁਤ ਬਹੁਤ ਵਧਾਈ ਦਿੰਦਾ। ਜਿਸ ਤਰ੍ਹਾਂ ਕਿ ਜਿਹੜੀ ਵਿਸਾਖੀ ਆ, ਆਪਾਂ ਸਾਰੇ ਕਿਸਾਨ ਆ, ਪੰਜਾਬ ਦੇ ਜਿਹੜੇ ਬਹੁਤੇ ਲੋਕ ਨੇ ਉਹ ਖੇਤੀਬਾੜੀ ਕਰਦੇ ਨੇ ਔਰ ਕਣਕ ਦੀ ਬਿਜਾਈ ਲੋਕਾਂ ਨੇ ਬੜੀ ਆਸ ਦੇ ਨਾਲ ਕੀਤੀ ਸੀ ਕਿ ਸਾਡਾ ਆਉਣ ਵਾਲਾ ਸਮਾਂ ਚੰਗਾ ਹੋਊਗਾ। ਔਰ ਮੈਂ ਰੱਬ ਅੱਗੇ ਅਰਦਾਸ ਕਰਦਾ ਕਿ ਮੌਸਮ ਚੰਗਾ ਰਵੇ, ਸਾਡੀ ਪੁੱਤਾਂ ਵਾਂਗੂ ਪਾਲੀ ਫਸਲ ਜਿਹੜੀ ਕਣਕ ਦੀ ਆ, ਇਹਦਾ ਇੱਕ ਇੱਕ ਦਾਣਾ ਸੋਨਾ ਵੱਢਿਆ ਜਾਵੇ। ਔਰ ਜਿਹੜਾ ਸਾਡੇ ਗੁਰੂ ਗੋਬਿੰਦ ਸਿੰਘ ਦਸਵੇਂ ਗੁਰੂ ਸਾਡੇ ਸੱਚੇ ਪਾਤਸ਼ਾਹ ਜੀ ਨੇ ਜੋ ਸਾਜਨਾ ਦਿਵਸ, ਖਾਲਸਾ ਸਾਜਨਾ ਦਿਵਸ, ਉਦੋਂ ਸਾਡੇ ਪੰਜ ਪਿਆਰੇ ਸਾਜੇ ਸਨ ਸੋਲਾਂ ਸੌ ਨੜਿੰਨਵੇਂ ਦੀ ਵਿਸਾਖੀ ਦੇ ਉੱਤੇ। ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਉਹ ਖਾਲਸਾ ਕੌਮ ਲਈ ਲਿਆ ਸੁਪਨਾ, ਉਹਦੇ ਵਾਸਤੇ ਅਰਦਾਸ ਕਰਦਾ ਸੱਚੇ ਪਾਤਸ਼ਾਹੀ ਚਰਨਾਂ ਦੇ ਵਿੱਚ ਕਿ ਸਾਡਾ ਸਾਡੀ ਕੌਮ।